ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ। ਅੱਜ ਦੀ ਵੀਡੀਓ ਦੇ ਵਿੱਚ ਅੱਠ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਲੜਕੇ ਤੇ ਛੇ ਲੜਕੀਆਂ ਨੇ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਕਿ ਆਉਣ ਵਾਲੀ ਸਾਡੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਤੇ ਨੰਬਰ ਤੇ ਮੈਸੇਜ ਕਰਕੇ ਤੁਸੀਂ ਆਪਣੇ ਲੜਕੇ ਲੜਕੀ ਦਾ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣਾ ਹੈ, ਫੈਮਿਲੀ ਦਾ ਨੰਬਰ ਦਿੱਤਾ ਗਿਆ ਹੁੰਦਾ ਹੈ ਜੀ, ਤੁਸੀਂ ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰ ਲਿਆ ਕਰੋ। ਹਾਂਜੀ, ਪਹਿਲਾ ਰਿਸ਼ਤਾ ਨੋਟ ਕਰੋ ਜੋ ਕਿ ਲੜਕੇ ਦਾ ਹੈ। ਨਾਮ ਸਿੰਘ, ਪਤਾ ਮੋਗਾ, ਗੋਤ ਸਿੰਘ, ਉਮਰ ਤੀਹ ਸਾਲ, ਕੱਦ ਛੇ ਫੁੱਟ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ ਜੀ, I T I mechanical, ਜ਼ਮੀਨ ਪੰਜ ਕਿੱਲੇ ਆ। ਇੱਕ ਭੈਣ ਏ, ਉਹ ਮੈਰਿਡ ਏ ਜੀ, ਇੱਕ ਭਰਾ ਏ, ਉਹ ਵੀ ਮੈਰਿਡ ਏ ਕੈਨੇਡਾ ਦੇ ਵਿੱਚ, ਤੇ ਨਾਲ ਫਾਦਰ ਸਾਹਿਬ ਨੇ ਜੀ ਫੈਮਿਲੀ ਦੇ ਵਿੱਚ, ਤੇ ਮਾਤਾ ਨਹੀਂ ਹੈਗੇ। ਮੁੰਡਾ ਵੈਸ਼ਨੋ ਏ ਜੀ। ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਲਹਿਲ, ਵੈਸ਼ਨੋ, ਅਨਮੈਰਿਡ ਏ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉਮਰ ਚੌਦਾਂ ਛੇ ਉੱਨੀ ਸੌ ਪਚਾਸੀ, ਪੜ੍ਹਾਈ ਐਮਟੈਕ ਕੀਤੀ ਹੈ ਜੀ, ਕੱਦ ਛੇ ਫੁੱਟ ਇੱਕ ਇੰਚ, ਜ਼ਮੀਨ ਵੀਹ ਕਿੱਲੇ ਨੇ, ਭਰਾ ਇੱਕ ਤੇ ਭੈਣ ਹੈਗੀ ਨਹੀਂ ਜੀ। ਪੜ੍ਹੀ ਲਿਖੀ ਸੁੰਦਰ ਲੜਕੀ ਦਾ ਰਿਸ਼ਤਾ ਚਾਹੀਦਾ ਹੈ। ਫੋਨ ਨੰਬਰ ਇਹਨਾਂ ਦਾ ਨਾਲ ਦਿੱਤਾ ਗਿਆ ਹੈ ਜੀ। ਜੇ ਤੁਸੀਂ ਇਸ ਰਿਸ਼ਤੇ ਦੇ ਬਾਰੇ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਫੈਮਿਲੀ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗਗਨਦੀਪ ਸਿੰਘ, ਕਾਸਟ ਅਰੋੜਾ ਸਿੱਖ, ਜਨਮ ਚੌਵੀ ਦਸ ਉੱਨੀ ਸੌ ਪਚਾਨਵੇਂ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ ਜੀ, ਕੰਮ ਪ੍ਰਾਈਵੇਟ ਨੌਕਰੀ ਪਲੱਸ ਥੀਏਟਰ ਆਰਟਿਸਟ ਨੇ ਜੀ, ਕੱਦ ਪੰਜ ਫੁੱਟ ਪੰਜ ਇੰਚ। ਪਰਿਵਾਰ ਦੇ ਵਿੱਚ ਪਿਤਾ ਮਲਕੀਤ ਸਿੰਘ, ਮਾਤਾ ਅਮਰਜੀਤ ਕੌਰ, ਭਰਾ ਇੱਕ ਹੀ, ਉਹ ਵਿਆਹਿਆ ਹੋਇਆ ਜੀ। ਫੋਨ ਨੰਬਰ ਇਹਨਾਂ ਦਾ ਵੀ ਨਾਲ ਦਿੱਤਾ ਗਿਆ ਹੈ। ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਲੜਕੀ ਦਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕੀ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ, ਰੰਗ ਸਾਫ਼, ਪ੍ਰਾਇਮਰੀ ਸਕੂਲ ਦੇ ਵਿੱਚ ਟੀਚਰ ਲੱਗੇ ਹੋਏ ਨੇ ਤੇ ਸਰਕਾਰੀ ਨੌਕਰੀ ਕਰਦੇ ਲੜਕੇ ਦੀ ਇਹਨਾਂ ਨੂੰ ਲੋੜ ਏ। ਪਟਿਆਲਾ ਤੋਂ ਇਹ ਬਿਲੋਂਗ ਕਰਦੇ ਨੇ ਜੀ। ਮੋਬਾਈਲ ਨੰਬਰ ਇਹਨਾਂ ਦਾ ਵੀ ਹੇਠਾਂ ਦਿੱਤਾ ਗਿਆ ਏ। ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਿਆ ਤੇ ਫੈਮਿਲੀ ਦੇ ਨਾਲ ਕੰਟੈਕਟ ਕਰ ਲਓ ਜੀ।
ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਰਾਜਪੂਤ ਚੌਹਾਨ ਗਰਲ, ਸਟੱਡੀ ਜੀ ਐਨ ਐਮ ਨਰਸਿੰਗ ਦੀ ਕੀਤੀ ਹੋਈ ਏ। ਡੇਟ ਆਫ ਬਰਥ ਇਹਨਾਂ ਦੀ ਪੱਚੀ ਪੰਜ ਦੋ ਹਜ਼ਾਰ ਦੋ ਤੇ ਹਾਈਟ ਇਹਨਾਂ ਦੀ ਪੰਜ ਫੁੱਟ ਦੋ ਇੰਚ, ਲੁਧਿਆਣੇ ਤੋਂ ਇਹ ਬਿਲੋਂਗ ਕਰਦੇ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ ਐਨ ਆਰ ਆਈ ਮੁੰਡੇ ਦੀ। ਇਹਨਾਂ ਦਾ ਵੀ ਹੇਠਾਂ ਮੋਬਾਈਲ ਨੰਬਰ ਦਿੱਤਾ ਗਿਆ ਹੈ। ਹੋਰ ਵਧੇਰੇ ਜਾਣਕਾਰੀ ਦੇ ਨਾਲ ਦੇ ਲਈ ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਅਰੋੜਾ ਸਿੱਖ ਅਮਨਦੀਪ ਕੌਰ, ਡੇਟ ਆਫ ਬਰਥ ਇਕੱਤੀ ਸੱਤ ਉੱਨੀ ਸੌ ਪਚਾਨਵੇਂ। ਇਹਨਾਂ ਦੀ ਕੁਆਲੀਫਿਕੇਸ਼ਨ ਹੈਗੀ ਹੈ ਜੀ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ। ਜੌਬ ਸਟਾਫ ਨਰਸ ਨੇ ਇਨ ਡੀ ਐਮ ਸੀ ਹਸਪੀਟਲ ਦੇ ਵਿੱਚ। ਹਾਈਟ ਇਹਨਾਂ ਦੀ ਪੰਜ ਫੁੱਟ ਤਿੰਨ ਇੰਚ। ਇਹਨਾਂ ਨੂੰ ਜ਼ਰੂਰਤ ਹੈ ਜੀ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ ਮੁੰਡਾ। ਲੁਧਿਆਣਾ ਤੋਂ ਇਹ ਬਿਲੋਂਗ ਕਰਦੇ ਨੇ। ਇਹਨਾਂ ਦਾ ਵੀ ਮੋਬਾਈਲ ਨੰਬਰ ਨਾਲ ਦਿੱਤਾ ਗਿਆ ਹੈ ਜੀ, ਤੁਸੀਂ ਨੋਟ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਜੱਟ ਸਿੱਖ ਲੜਕੀ, ਜਨਮ ਤਰੀਕ, ਉਮਰ ਚੌਵੀ ਸੱਤ ਉੱਨੀ ਸੌ ਛਿਆਸੀ, ਤਲਾਕਸ਼ੁਦਾ ਨੇ ਜੀ, ਪਲੱਸ ਟੂ ਪਾਸ, ਹਾਈਟ ਪੰਜ ਫੁੱਟ ਪੰਜ ਇੰਚ, ਬਰਨਾਲੇ ਤੋਂ ਬਿਲੋਂਗ ਕਰਦੇ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ ਕੈਨੇਡਾ, ਯੂ ਐਸ ਏ ਜਾਂ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ ਮੁੰਡਾ ਤੇ ਇਹਨਾਂ ਦਾ ਵੀ ਨਾਲ ਫੋਨ ਨੰਬਰ ਦਿੱਤਾ ਗਿਆ ਹੈ ਜੀ, ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ ਤਾਂ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਜੌਬ ਇਨ ਐਸ ਜੀ ਪੀ ਸੀ, ਕੱਦ ਪੰਜ ਫੁੱਟ ਦੋ ਇੰਚ, ਉਮਰ ਤੇਰਾਂ ਤਿੰਨ ਉੱਨੀ ਸੌ ਚੁਰਾਨਵੇਂ, ਪੜ੍ਹਾਈ ਐਮ ਏ ਕੀਤੀ ਹੋਈ ਹੈ ਜੀ ਪੰਜਾਬੀ ਦੀ, ਬਠਿੰਡੇ ਏਰੀਏ ਤੋਂ ਬਿਲੋਂਗ ਕਰਦੇ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ ਸਰਕਾਰੀ ਜੌਬ ਕਰਦਾ ਹੋਵੇ ਮੁੰਡਾ ਜਾਂ ਫਿਰ ਐਨ ਆਰ ਆਈ ਹੋਵੇ ਅੰਮ੍ਰਿਤਧਾਰੀ ਤੇ ਇਹਨਾਂ ਦੇ ਵੀ ਹੇਠਾਂ ਮੋਬਾਈਲ ਨੰਬਰ ਦਿੱਤੇ ਗਏ ਆ ਜੀ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਸੀ ਜੀ ਆਪਣੇ ਅੱਜ ਦੇ ਨਵੇਂ ਰਿਸ਼ਤੇ, ਜਿਨ੍ਹਾਂ ਦੇ ਵਿੱਚੋਂ ਤਿੰਨ ਲੜਕੇ, ਪੰਜ ਲੜਕੀਆਂ ਦੇ ਰਿਸ਼ਤੇ ਸੀ ਜੀ। ਇਹਨਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ, ਤੁਹਾਨੂੰ ਸਹੀ ਲੱਗਦਾ, ਤਾਂ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰਕੇ ਆਪਣੀ ਹੋਰ ਵੀ ਵਧੇਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ ਤੇ ਆਪਣੀ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ ਨੰਬਰ ਤੇ ਤੁਸੀਂ WhatsApp message ਕਰਕੇ, ਓਨਲੀ WhatsApp message, ਕਾਲ ਨਾ ਕਰਿਆ ਕਰੋ ਜੀ, ਕਿਉਂਕਿ ਬਹੁਤ ਜ਼ਿਆਦੀਆਂ ਕਾਲ ਆਉਂਦੀਆਂ ਨੇ ਜੋ ਫਿਰ ਸਾਰੀਆਂ ਰਿਸੀਵ ਵੀ ਨਹੀਂ ਹੁੰਦੀਆਂ। ਤੁਸੀਂ ਸਿਰਫ ਮੈਸੇਜ ਕਰਕੇ ਜੋ ਵੀ ਜਾਣਕਾਰੀ ਲੈਣੀ ਏ, ਉਹ ਤੁਸੀਂ ਮੈਸੇਜ ਦੇ ਵਿੱਚ ਲੈ ਸਕਦੇ ਹੋ ਜਾਂ ਦੇ ਸਕਦੇ ਹੋ। ਜੋ ਵੀ ਤੁਸੀਂ ਆਪਣਾ ਬਾਇਓਡਾਟਾ ਦੇਣਾ ਜਾਂ ਸਾਡੇ ਤੋਂ ਕੁਛ ਵੀ ਪੁੱਛਣਾ ਹੋਵੇ, ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਕਾਲ ਨਹੀਂ, ਓਨਲੀ ਮੈਸੇਜ ਕਰਿਆ ਕਰੋ ਜੀ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।